ਲੈ ਵੀ ਕਰੋ ਚੈੱਕ, ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਸਫਾਈ ਕਰੀ ਹੈ ਬਈ। ਮੈਂ ਕਹਿੰਦਾ ਜਦੋਂ ਸੁੱਕ ਗਿਆ ਨਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੋਂ ਤੁਹਾਨੂੰ ਦਿੰਦੇ ਆ ਇੱਕ ਨਵੀਂ ਅਪਡੇਟ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਜਿਵੇਂ ਕਿ ਆਪਾਂ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਇੰਜਣ ਇਸ ਤਰ੍ਹਾਂ ਖਰਾਬ ਹੋ ਜਾਂਦੇ ਨੇ, ਤਾਂ ਕਰੋ ਚੈੱਕ, ਕਿਉਂਕਿ ਇਹਦੇ ਉੱਪਰ ਬਹੁਤ ਜ਼ਿਆਦਾ ਗੰਦਗੀ ਹੋਈ ਪਈ ਹੈ। ਇਹ ਇੰਜਣ ਨੂੰ ਆਪਾਂ ਜਲਦੀ ਤੋਂ ਜਲਦੀ ਕਿਵੇਂ ਸਾਫ਼ ਕਰ ਸਕਦੇ ਹਾਂ ਪੂਰੇ ਘੈਂਟ ਤਰੀਕੇ ਨਾਲ, ਜਿਹੜੀ ਤੁਹਾਡੀ ਮਿਹਨਤ ਹੈ ਉਹ ਵੀ ਜ਼ਿਆਦਾ ਨਾ ਹੋਵੇ, ਕਿਉਂਕਿ ਬਹੁਤ ਘੱਟ ਟਾਈਮ ਦੇ ਵਿੱਚ ਨਾ ਇਹਨੂੰ ਸਾਫ਼ ਕਰ ਸਕਦੇ ਹੋ। ਤੁਸੀਂ ਕੀ ਕਰਨਾ ਹੈ, ਥੋੜਾ ਜਿਹਾ ਲੈਣਾ ਡੀਜ਼ਲ ਤੇ ਵੀਡੀਓ ਨੂੰ ਪੂਰੀ ਦੇਖਿਓ, ਕਿਤੇ ਇਹ ਨਹੀਂ ਸੋਚੋ ਵੀ ਡੀਜ਼ਲ ਨਾਲ ਤਾਂ ਸਾਫ਼ ਹੋ ਹੀ ਜਾਂਦਾ। ਇੱਕ ਇਹਦੇ ਵਿੱਚ ਫਾਰਮੂਲਾ ਹੋਰ ਲਾਵਾਂਗੇ ਆਪਾਂ, ਉਹ ਬਹੁਤ ਘੈਂਟ ਚੀਜ਼ ਆ ਉਹ। ਆ ਹੈਗਾ ਸਰਫ ਜੀ, ਇਹ ਸਾਰਿਆਂ ਨੂੰ ਹੀ ਪਤਾ ਹੈ, ਜਿਹੜੀ ਮਰਜ਼ੀ ਕੰਪਨੀ ਦਾ ਪਾ ਸਕਦੇ ਹੋ, ਕੋਈ ਅਸੀਂ ਇਹਦੀ ਐਡ ਨਹੀਂ ਕਰ ਰਹੇ, ਠੀਕ ਹੈ। ਤੁਸੀਂ ਇਹਦੇ ਵਿੱਚ ਜਿੰਨਾ ਕੁ ਡੀਜ਼ਲ ਹੈ, ਠੀਕ ਹੈ, ਉਹਦੇ ਵਿੱਚ ਥੋੜਾ ਜਿਹਾ ਪਾ ਲਓ ਜਿੰਨੀ ਕੁ ਲੋੜ ਮੁਤਾਬਕ, ਤੇ ਇਹਨੂੰ ਥੋੜਾ ਜਿਹਾ ਗਾੜਾ ਕਰ ਲਿਓ, ਪੇਸਟ ਜਿਹੇ ਵਾਂਗੂ ਹੋਵੇ ਗਾੜਾ ਜਿਹਾ, ਦੇਖ ਸਕਦੇ ਹੋ ਬਈ। ਤੇ ਲਓ ਜੀ, ਇਹਦੇ ਉੱਪਰ ਅਪਲਾਈ ਕਰ ਦਿਓ ਤੁਸੀਂ ਇਹਨੂੰ, ਜਿੱਥੇ ਵੀ ਗੰਦਗੀ ਲੱਗੀ ਹੋਈ ਹੈ। ਮੈਂ ਕਹਿੰਦਾ ਸਫਾਈ ਦੇਖੋ ਕਿੰਨੀ ਘੈਂਟ ਹੋ ਜੂ ਬਈ। ਕਿਸੇ ਮਰਜ਼ੀ ਚੀਜ਼ ਨੂੰ ਧੋ ਸਕਦੇ ਹੋ, ਇੰਜਣ ਉਂਜਣ ਸਾਰੀ ਗੱਡੀਆਂ ਦੇ ਕਿਸੇ ਮਰਜ਼ੀ ਨੂੰ ਧੋ ਲਓ, ਐਂ ਗੱਲ ਬਣਾ ਜੂ। ਇਹ ਸਰਫ ਨਾਲ ਕੀ ਹੁੰਦਾ ਜੀ, ਇਹਦੇ ਵਿੱਚ ਜਿਹੜਾ ਹੁੰਦਾ ਕਾਸਟਰਡ ਹੁੰਦਾ, ਤੇ ਕਾਸਟਰਡ ਆਪਾਂ ਡਾਇਰੈਕਟ ਮਾਰਾਂਗੇ ਤਾਂ ਜਿਹੜੇ ਆਪਣੇ ਚੈਂਬਰ ਹੁੰਦੇ ਨੇ ਜਾਂ ਲੋਹੇ ਦੀ ਚੀਜ਼ਾਂ ਹੁੰਦੀਆਂ ਨੇ ਖਰਾਬ ਹੋ ਜਾਂਦੀਆਂ ਨੇ। ਲੋਹੇ ਦੇ ਕਾਰਨ ਇਹ ਆਪਾਂ ਡੀਜ਼ਲ ਪਾਏ ਦੇ ਵਿੱਚ, ਤੇ ਜਿਹੜਾ ਨਾ ਲੋਹੇ ਦੇ ਨੂੰ ਜ਼ੰਗ ਵਗੈਰਾ ਨਾ ਲੱਗੇ। ਆ ਦੇਖੋ, ਆਪਾਂ ਹੁਣ ਇਹਨੂੰ ਕਰਾਂਗੇ ਸਾਫ਼ ਚੰਗੀ ਤਰ੍ਹਾਂ, ਸਾਫ਼ ਕਰਕੇ ਤੁਹਾਨੂੰ ਦਿਖਾਉਣੀ ਆ ਇਹਦੀ ਕੀ ਕੁਆਲਿਟੀ ਉਹ। ਲੈ ਵੀਡੀਓ ਨੂੰ ਸ਼ੇਅਰ ਕਰੋ ਬਈ, ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਨੂੰ ਦੇਖ ਰਹੇ ਨੇ ਸ਼ੇਅਰ ਕਰ ਦਿਓ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਆਪਾਂ YouTube channel ਤੇ ਵੀ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਮਕੈਨੀਕਲ ਵੀਡੀਓ, ਤੇ Instagram ਤੇ ਤੇ Facebook page ਤੇ ਜੀ। ਆ ਦੇਖੋ ਇਹ ਕਿੰਨੀ ਛੇਤੀ ਇਹ ਕੰਮ ਕਰਦਾ, ਥੱਲੇ ਚੈੱਕ ਕਰਾਈ, ਆ ਦੇਖੋ ਕਿੰਨੀ ਵਧੀਆ ਸਫਾਈ ਕਰਦਾ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਗੰਦਗੀ ਇਹਨੂੰ ਐ ਲਾਹ ਕੇ ਮਾਰਦਾ ਬਈ। ਆ ਦੇਖੋ ਨਾਲ ਦੀ ਨਾਲ ਸਫਾਈ ਹੋ ਰਹੀ ਹੈ, ਉਹ ਬਾਹਲਾ ਟਾਈਮ ਲਾਉਂਦੀ, ਪਰ ਇਹਨੂੰ ਜਿੰਨਾ ਤੁਸੀਂ ਗਾੜਾ ਕਰੋਗੇ ਪੇਸਟ ਵਾਂਗੂ, ਉਨਾ ਜ਼ਿਆਦਾ ਕੰਮ ਕਰਨਾ ਇਹਨੇ, ਉਨਾ ਜ਼ਿਆਦਾ ਕੰਮ ਕਰਨਾ ਜਿੰਨਾ ਤੁਸੀਂ ਇਹਨੂੰ ਗਾੜਾ ਕਰੋਗੇ। ਮੈਂ ਕਹਿੰਦਾ ਟਾਪਾ ਚੱਕ ਲਿਆ, ਬਹੁਤ ਵਧੀਆ ਸਫਾਈ ਕਰੂ ਬਈ ਇਹ ਬਹੁਤ ਘੱਟ ਟਾਈਮ ਦੇ ਵਿੱਚ। ਇਹ ਜਿਵੇਂ ਕਾਰਾਂ ਦੇ ਟਰੱਕਾਂ ਦੇ ਇੰਜਣ ਕਰਦੇ ਨੇ, ਉਹਨਾਂ ਵੀਰਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਉਹ ਇੰਜਣ ਹੁੰਦੇ ਨੇ ਉਹਨਾਂ ਦੇ ਟਾਈਮ ਬਹੁਤ ਲੱਗਦਾ ਧੋਣ ਕਰਨ ਤੇ। ਮੋਟਰਸਾਈਕਲਾਂ 'ਚ ਛੋਟਾ ਕੰਮ ਹੁੰਦਾ, ਛੇਤੀ ਧੋ ਲੈਂਦਾ ਬੰਦਾ, ਪਰ ਇਹਨਾਂ ਵਾਸਤੇ ਹੀ ਵਧੀਆ। ਆ ਦੇਖੋ ਜੀ, ਮਿੱਟੀ ਨੂੰ ਵੀ ਐ ਚੱਕਦਾ। ਇਹਨੂੰ ਤੁਸੀਂ ਵੱਧ ਤੋਂ ਵੱਧ ਪੰਜ ਸੱਤ ਮਿੰਟ ਛੱਡ ਦੇਣਾ ਜੀ, ਇਦਾਂ ਹੀ ਕਰਕੇ ਨਾ, ਇਦਾਂ ਹੀ ਬੁਰਸ਼ ਨਾਲ ਲਾ ਕੇ ਪੰਜ ਸੱਤ ਮਿੰਟ ਛੱਡ ਦਿਓ, ਉਸ ਤੋਂ ਬਾਅਦ ਦੇਖਿਓ ਇਹਦਾ ਕੀ ਰਿਜ਼ਲਟ ਹੈ। ਲਿਆ, ਬਹੁਤ ਵਧੀਆ ਗੱਲ ਬਣਾਉਂਦਾ ਬਈ, ਗੰਦਗੀ ਨੂੰ ਤਾਂ ਖਾਂਦਾ ਇਹ ਖਾਂਦਾ।
ਆ ਦੇਖੋ, ਨਹੀਂ ਪੱਟੇ ਹੀ ਨਹੀਂ ਜਾਂਦਾ ਆਹ ਇੰਜਣ ਜਾਂ ਤਾਂ ਸਾਫ਼ ਹੀ ਨਹੀਂ ਹੁੰਦਾ। ਦੇਖ, ਹਜੇ ਲਾ ਕੇ ਹੀ ਛੱਡਿਆ, ਕਿੰਨੀ ਵਧੀਆ ਸਫਾਈ ਹੋ ਗਈ। ਹਜੇ ਕੋਈ ਟਾਈਮ ਵੀ ਨਹੀਂ ਹੋਇਆ ਬਾਹਲਾ, ਨਾਲ ਦੀ ਨਾਲ ਹੀ ਕੰਮ ਕਰਦਾ। ਜੇ ਇਹਨੂੰ ਦਸ ਮਿੰਟ ਛੱਡਿਆ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜਾ ਕਸਟਰਡ ਹੁੰਦਾ ਉਹ ਵਧੀਆ ਕੰਮ ਕਰ ਜਾਂਦਾ ਹੈ। ਤੇ ਸਾਬਣਾਂ ਦੇ ਵਿੱਚ, ਸਾਰੀ ਚੀਜ਼ਾਂ ਦੇ ਵਿੱਚ ਕਸਟਰਡ ਹੀ ਹੁੰਦਾ। ਜੇ ਡਾਇਰੈਕਟ ਮਾਰਦੇ ਤਾਂ ਖਰਾਬ ਹੋ ਜਾਂਦਾ, ਐਦਾਂ ਮਾਰਾਂਗੇ ਤਾਂ ਕੋਈ ਨੁਕਸਾਨ ਨਹੀਂ ਹੋਊਗਾ। ਜਿਹੜਾ ਡੀਜ਼ਲ ਹੈ ਆਪਾਂ ਤਾਂ ਹੀ ਪਾਇਆ ਬਈ। ਦਿਖਾਉਂਦੇ ਸਾਰਿਆਂ ਨੂੰ ਪਾਣੀ ਮਾਰ ਕੇ। ਲੈ ਹੁਣ ਪਾਣੀ ਮਾਰਦੇ ਆ, ਲੈ ਹੁਣ ਮਾਰਦੇ ਪਾਣੀ ਇਹਦੇ ਉੱਪਰ, ਦੇਖਦੇ ਆ ਕੀ ਰਿਜ਼ਲਟ ਹੈ। ਚੱਲ ਬਈ ਲੈ ਬਣ ਗਈ ਗੱਲਬਾਤ ਇਹਦਾ। ਲੈ ਵੀ ਕਰੋ ਚੈੱਕ, ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਸਫਾਈ ਕਰੀ ਹੈ ਬਈ। ਮੈਂ ਕਹਿੰਦਾ ਜਦੋਂ ਸੁੱਕ ਗਿਆ ਨਾ, ਹੋ ਜਾਣਾ ਚੈਂਬਰ ਨੇ, ਮੁੜ ਕੇ ਮਿੱਟੀ ਵੀ ਨੀ ਲੱਗਣੀ, ਕਿਉਂਕਿ ਹੋਰ ਸੀਲਾਂ ਤੇ ਲੱਗੀ ਹੁੰਦਾ ਤੇਲ, ਉਹਦੇ ਕਾਰਨ ਮਿੱਟੀ ਲੱਗੀ ਹੁੰਦੀ ਹੈ। ਇਹ ਜਮਾਂ ਖੁਸ਼ਕ ਹੋ ਜਾਊ ਇੰਜਣ ਨਾਲ, ਸੁੱਕਾ ਰਹਿਣਾ ਜਮਾਂ। ਤੇ ਚੈੱਕ ਕਰ ਸਕਦੇ ਹੋ, ਜਿਹੜੇ ਸੀਲਾਂ ਨੇ ਆਪਾਂ ਪਾ ਦਾਂਗੇ ਤੇ ਗੱਡੀ ਹੋ ਜੂ ਓਕੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਈ, ਕਿਉਂਕਿ ਹੋਰ ਵੀਰਾਂ ਦੇ ਕੰਮ ਆ ਜੇ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ।